ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸੇਵਾ ਮੁਕਤ ਸਰਕਾਰੀ ਕਰਮਚਾਰੀਆਂ ਦੇ ਲਈ ਡੀਏ ਅਤੇ ਤਨਖਾਹ ਕਮਿਸ਼ਨ ਦਾ ਕੋਈ ਪ੍ਰਭਾਵ ਨਹੀਂ ਹੈ, ਸਰਕਾਰ ਨੇ ਸਪਸ਼ਟ ਜਵਾਬ ਦਿੱਤਾ। ਇਸ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਸੋ ਦੋਸਤੋ, ਦੱਸ ਦਈਏ ਕਿ ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਸੁਨੇਹਾ ਵਾਇਰਲ ਹੋ ਰਿਹਾ ਸੀ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਵਿੱਤ ਐਕਟ ਦੋ ਹਜ਼ਾਰ ਪੱਚੀ ਸੇਵਾ ਮੁਕਤ ਸਰਕਾਰੀ ਕਰਮਚਾਰੀਆਂ ਦੇ ਲਈ ਮਹਿੰਗਾਈ ਭੱਤਾ, ਡੀਏ ਅਤੇ ਤਨਖਾਹ ਕਮਿਸ਼ਨ ਦੇ ਲਾਭ ਬੰਦ ਕਰ ਜਿਹੜਾ ਕਿ ਕਰ ਦਵਾਂਗੇ, ਤੇ ਇਸ ਸੁਨੇਹੇ ਨੇ ਜਿਹੜਾ ਲੱਖਾਂ ਪੈਨਸ਼ਨਰ ਦੇ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ। ਕੇਂਦਰ ਸਰਕਾਰ ਨੇ ਹੁਣ ਇਸ ਦਾਅਵੇ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਹੈ ਅਤੇ ਸਪਸ਼ਟ ਕੀਤਾ ਹੈ ਕਿ ਸੇਵਾ ਮੁਕਤ ਕਰਮਚਾਰੀਆਂ ਦੇ ਲਈ ਤਨ ਡੀਏ ਅਤੇ ਤਨਖਾਹ ਕਮਿਸ਼ਨ ਦੇ ਲਾਭ ਜਾਰੀ ਰਹਿਣਗੇ। ਸਰਕਾਰ ਨੇ ਲੋਕਾਂ ਨੂੰ ਜਿਹੜਾ ਹੈ ਸਿਰਫ ਆਧਾਰਿਤ ਜਿਹੜੀ ਸਰੋਤਾਂ ਤੋਂ ਪ੍ਰਾਪਤ ਜਾਣਕਾਰੀ ਅਤੇ ਭਰੋਸਾ ਕਰਨ ਦੇ ਅਤੇ ਅਜਿਹੇ ਜਿਹੜੇ ਵਾਇਰਲ ਸੰਦੇਸ਼ਾਂ ਤੋਂ ਵਿਸ਼ਵਾਸ ਨਾ ਕਰਨ ਦੀ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਦੋਸਤੋ, ਦੱਸ ਦਈਏ ਕਿ ਜਿਹੜਾ ਪ੍ਰੈਸ ਇਨਫੋਰਮੇਸ਼ਨ ਜਿਹੜੀ ਬਿਊਰੋ ਪੀ ਆਈ ਬੀ ਨੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਜਿਹੜੇ ਕਿ ਜਿਹੜਾ ਕਿ ਜਿਹੜਾ ਟਵੀਟ ਤੇ ਜਿਹੜਾ ਸਪਸ਼ਟ ਕੀਤਾ ਹੈ ਕਿ ਵਾਇਰਲ ਸੁਨੇਹਾ ਜਿਹੜਾ ਹੈ ਗਲਤ ਅਤੇ ਗੁੰਮਰਾਹ ਹੈ, ਤੇ ਪੀ ਆਈ ਬੀ ਨੇ ਕਿਹਾ ਹੈ ਕਿ ਸਰਕਾਰ ਨੇ ਕੋਈ ਵੀ ਜਿਹੜਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਪੈਨਸ਼ਨਰ ਦੇ ਲਾਭ ਬੰਦ ਕਰ ਦਿੱਤੇ ਜਾਣਗੇ। ਪੀ ਆਈ ਪੀ ਆਈ ਬੀ ਜਿਹੜਾ ਫੈਕਟ ਚੈੱਕ ਅਤੇ ਅਨੁਸਾਰ ਸੀ ਸੀ ਐਸ ਪੈਨਸ਼ਨ ਨਿਯਮਾਂ ਦੇ ਜਿਹੜੀ ਨਿਯਮ ਦੋ ਹਜ਼ਾਰ ਇੱਕੀ ਦੇ ਨਿਯਮ ਸੈਂਤੀ ਦੇ ਵਿੱਚ ਸਿਰਫ ਇਹ ਪ੍ਰਦਾਨ ਕਰਨ ਦੇ ਲਈ ਜਿਹੜੀ ਸੋਧ ਕੀਤੀ ਗਈ ਹੈ ਕਿ ਜੇਕਰ ਕਿਸੇ ਕਰਮ ਸਰਕਾਰੀ ਕਰਮਚਾਰੀ ਨੂੰ ਜਿਹੜਾ ਕਿਸੇ ਵੀ ਗਲਤ ਲਈ ਜਿਹੜੀ ਬਰਖਾਸਤ ਕੀਤਾ ਜਾਂਦਾ ਹੈ, ਤਾਂ ਉਸਦੇ ਸੇਵਾ ਮੁਕਤੀ ਤੋਂ ਬਾਅਦ ਦੇ ਲਾਭ ਵਾਪਸ, ਪੈਨਸ਼ਨ ਅਤੇ ਹੋਰ ਲਾਭ ਜ਼ਬਤ ਜਿਹੜੇ ਕਿ ਕੀਤੇ ਜਾ ਸਕਦੇ ਹਨ। ਆਮ ਸੇਵਾ ਜਿਹੜੇ ਮੁਕਤ ਕਰਮਚਾਰੀਆਂ ਦੇ ਲਈ ਇਸ ਨਿਯਮ ਦੇ ਵਿੱਚ ਕੋਈ ਬਦਲਾਵ ਨਹੀਂ ਹੈ। ਉਹਨਾਂ ਨੂੰ ਤਨਖਾਹ ਕਮਿਸ਼ਨ ਦੇ ਤਹਿਤ ਡੀਏ ਵਾਧੇ ਅਤੇ ਲਾਭ ਮਿਲਦੇ ਰਹਿਣਗੇ। ਮਈ ਦੋ ਹਜ਼ਾਰ ਪੱਚੀ ਵਿੱਚ ਪੀ ਆਈ ਬੀ ਨੇ ਇੱਕ ਪ੍ਰੈਸ ਰਿਲੀਜ਼ ਰਾਹੀਂ ਇਸ ਸੋਧ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਸੋ ਦੋਸਤੋ, ਦੱਸ ਦਈਏ ਕਿ ਜਿਹੜੇ ਪੈਨਸ਼ਨਰਸ ਨੂੰ ਰਾਹਤ ਮਿਲੀ ਹੈ। ਸਰਕਾਰੀ ਬਿਆਨ ਦੇ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਸਿਰਫ ਜਿਹੜੀ ਅਨੁਸ਼ਾਸਨੀ ਕਾਰਨਾਂ ਦੇ ਕਰਕੇ ਬਸ ਜਿਹੜਾ ਬਰਖਾਸਤ ਕੀਤੇ ਗਏ ਕਰਮਚਾਰੀ ਹੀ ਆਪਣੀ ਪੈਨਸ਼ਨ ਅਤੇ ਲਾਭ ਗਵਾਉਣਗੇ। ਬਾਕੀ ਸਾਰੇ ਸੇਵਾ ਮੁਕਤ ਕਰਮਚਾਰੀ ਜਿਹੜਾ ਬਿਨਾਂ ਕਿਸੇ ਪਾਬੰਦੀ ਪਾਬੰਦੀ ਦੇ ਡੀਏ ਅਤੇ ਤਨਖਾਹ ਕਮਿਸ਼ਨ ਦੇ ਲਾਭ ਜਿਹੜੇ ਪ੍ਰਾਪਤ ਕਰਦੇ ਰਹਿਣਗੇ। ਸੋ ਦੋਸਤੋ, ਇਹ ਸੀ ਸਰਕਾਰੀ ਜਿਹੜੇ ਇਹ ਸੇਵਾ ਮੁਕਤ ਕਰਮਚਾਰੀਆਂ ਤੇ ਡੀਏ ਤੇ ਤਨਖਾਹ ਕਮਿਸ਼ਨ ਦੇ ਜਿਹੜੇ ਲਾਭਾਂ ਦੇ ਬਾਰੇ ਜਾਣਕਾਰੀ ਸੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।